ਜੰਡਿਆਲੇ ਵਾਲੇ ਮਾਈਨਰ ਦਾ ਹਾਲ ਸੂਏ ਦਾ। ਆਹ ਨਵੀਂ ਲਾਈਨਿੰਗ ਹੋਈ ਜੇ ਤੇ ਦੂਰ ਤੱਕ ਤਾਂ ਹੀ ਨਜ਼ਰ ਆਉਂਦਾ ਵੇ। ਆਹ ਆਹ ਜੇ ਆਹ ਹੋਈ ਜੇ ਲਾਈਨਿੰਗ। ਇੰਨਾ ਘਟੀਆ ਕੰਮ ਕੀਤਾ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਹੋ ਰਿਹਾ। ਕਹਿੰਦੇ ਭ੍ਰਿਸ਼ਟਾਚਾਰ ਨਹੀਂ ਹੋਣ ਦੇਣਾ, ਘਟੀਆ ਕੰਮ ਨਹੀਂ ਹੋਣ ਦੇਣਾ, ਸਾਰੇ ਕੰਮ ਘਟੀਆ ਹੋ ਰਿਹਾ ਵੇਖ ਲਓ। ਇਹ ਖਾਸ ਕਰਕੇ ਜੰਡਿਆਲੇ ਸ਼ਹਿਰ ਦੇ ਵਿੱਚੋਂ ਦੀ ਨਿਕਲਦਾ ਸੂਆ, ਜੰਡਿਆਲੇ ਕੋਠੀ ਤੋਂ ਚੱਲਦਾ, ਤੇ ਮੇਰਾ ਖਿਆਲ ਨੂੰ ਸ਼ਾਇਦ ਨੋਨਾ ਹੀ ਦੱਸਦੇ ਆ, ਤਾਂ ਜੰਡਿਆਲਾ ਦੱਸਦੇ ਉਹਨੂੰ। ਤੇ ਇਹੋ ਜਿਹੇ ਕੰਮ ਹੁੰਦੇ ਪਏ ਜੇ, ਇਹਨਾਂ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ, ਪੜਤਾਲ ਹੋਣੀ ਚਾਹੀਦੀ ਹੈ। ਤੇ ਪੜਤਾਲ ਕਰਕੇ ਇਹਨਾਂ ਤੇ ਬਣਦੀ ਜਿਹੜੀ ਨਿਯਮਾਂ ਤਹਿਤ ਸਾਰੀ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਅਫਸਰਾਂ ਤੇ, ਉਹਨਾਂ ਠੇਕੇਦਾਰਾਂ ਤੇ। ਘਟੀਆ ਕੰਮ ਕਰਨ ਦੀ ਜਿਹੜੀ ਆ ਕਾਰਵਾਈ ਬਣਦੀ, ਉਹ ਵੀ ਸਾਰੀ ਹੋਣੀ ਚਾਹੀਦੀ ਆ। ਆਹ ਹੈਗਾ ਜੀ ਸੂਏ ਵਾਲਾ ਪੁਲ, ਵੈਰੋਵਾਲ ਰੋਡ ਜੇ ਆ। ਇਹ ਇਸ ਤਰ੍ਹਾਂ ਕਰਕੇ ਕੰਮ ਜਿਹੜਾ ਬਹੁਤ ਹੀ ਨਿਕੰਮਾ ਤੇ ਘਟੀਆ ਹੋਇਆ, ਘਟੀਆ ਕੰਮ।